ਸਿੰਘ ਸਾਹਿਬ ਵਾਕਿਆ ਹੈਗੀ ਸਿੰਘ ਸਾਹਿਬ ਯਾਰੀ?
ਹਾਂ, ਹੈਗੀ ਆ। ਕਿਉਂ ਹੈ ਨਹੀਂ ਜੀ? ਸਿੰਘ ਸਾਹਿਬ, ਕਿਉਂ ਡਰਦੇ ਹੋ?
ਦੂਰੀਆਂ ਖਤਮ ਕਰ ਦਿਓ।
ਦਿੱਲੀ ਨਾਲ ਤਾਂ ਸਾਡੀ ਯਾਰੀ ਹੈ। ਅਬੇ ਇਹ ਕਹਿੰਦੇ ਆ ਤਾਂ ਹੈਗੀ ਹੈ ਫਿਰ।
ਸਿੰਘ ਸਾਹਿਬ ਵਾਕਿਆ ਹੈਗੀ ਸਿੰਘ ਸਾਹਿਬ ਯਾਰੀ?
ਹਾਂ, ਹੈਗੀ ਆ। ਕਿਉਂ ਹੈ ਨਹੀਂ ਜੀ? ਸਿੰਘ ਸਾਹਿਬ ਕਹਿੰਦੇ ਹੈ ਦੇਖੋ।
ਕਈ ਤਰ੍ਹਾਂ ਦੀ ਹੈ ਜੀ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਆ।
ਹਾਂ, ਬਸ ਕਰ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਾਲੇ ਉਹ ਉਹਦਾ ਬਣ ਜਾਂਦਾ ਹੈ?
ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ ਹੈ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਹੋ ਗਈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਹੈ।
ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੇਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੈ ਧਾਇ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਜਥੇਦਾਰ ਸਾਹਿਬ, ਜਥੇਦਾਰ ਸਾਹਿਬ।
ਜ਼ਿਆਦਾ ਨਹੀਂ।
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 ਜਿਸ ਦਿਨ ਤੇਰੇ ਤੇ ਇਸ ਪਦਵੀ ਦੇ ਅਸੂਲਾਂ ਦੇ ਵਿਚਕਾਰ ਗੱਲ ਆ ਗਈ, ਮੈਂ ਉਹਦੇ ਅਸੂਲਾਂ ਨਾਲ ਖੜਨਾ ਹੈ, ਇਹ ਮੈਂ ਤੁਹਾਨੂੰ ਪਹਿਲਾਂ ਕਹਿ ਦਿੰਦਾ, ਔਰ ਮੈਂ ਖੜ ਗਿਆ ਜੀ। ਕਿਸੇ ਨੂੰ ਗੁੱਸਾ ਲੱਗਿਆ, ਕਿਸੇ ਨੂੰ ਲੱਗਿਆ, ਮੈਨੂੰ ਕੋਈ ਪਤਾ ਨਹੀਂ। ਮੈਂ ਸੱਚੀ ਗੱਲ ਤੁਹਾਨੂੰ ਦੱਸਦਾ ਕਿਉਂਕਿ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਝੂਠ ਨਹੀਂ ਬੋਲਦਾ।
ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਾਰਾ ਲੈਣਾ ਤੇ ਉਹਦੀ ਹਜ਼ੂਰੀ ਵਿੱਚ ਖੜ੍ਹ ਕੇ ਝੂਠ ਬੋਲਣਾ। ਜੋ ਬੋਲ ਰਿਹਾ ਹਾਂ, ਇਸ ਨੇ ਜੋ ਵੀ ਬੋਲਿਆ ਹੈ ਸਭ ਝੂਠ ਹੈ। ਕਦੇ ਇਹ ਕਹਿੰਦਾ ਹੈ ਇਹਦੀ ਘਰਵਾਲੀ ਮੇਰੇ ਕੋਲੇ ਪੜ੍ਹਦੀ ਸੀ, ਮੈਂ ਉਹਨੂੰ ਪੜ੍ਹਾਉਂਦਾ ਸੀਗਾ, ਕਿ ਮੇਰੇ ਸਹੁਰੇ ਪਰਿਵਾਰ ਇੰਨੇ ਗਰੀਬ ਸਨ, ਪਰ ਇਸ ਦੀ ਦਖਲਅੰਦਾਜ਼ੀ ਕਰਕੇ ਜੋ ਵੀ ਮੇਰੇ ਨਾਲ ਮੇਰਾ ਘਰ ਉਜੜਿਆ। ਕਾਨੂੰਨ ਨਾਂ ਦੀ ਕੋਈ ਚੀਜ਼ ਹੈ, ਫਿਰ ਇੱਦਾਂ ਤਾਂ ਹਰੇਕ ਦੋਸ਼ੀ ਜਿਹੜਾ ਹੈ ਗੁਨਾਹ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਮਾਰਾ ਪਈਆਂ ਬਿਆਨਬਾਜ਼ੀ ਕਰ ਰਿਹਾ ਹੈ, ਉਹ ਅਤੀ ਸ਼ਰਮਨਾਕ ਹੈ। ਮੈਂ ਵਧੀਆ ਪਰਿਵਾਰ ਪਾਲ ਸਕਦਾ ਸੀਗਾ, ਪਰ ਇਸ ਦੀ ਦਖਲਅੰਦਾਜ਼ੀ ਕਰਕੇ ਜੋ ਵੀ ਮੇਰੇ ਨਾਲ ਮੇਰਾ ਘਰ ਉਜੜਿਆ, ਇਸ ਨਾਲ ਲਿਖ ਕੇ ਦਿੱਤਾ ਵੀ ਇਹ ਬੰਦਾ ਸਹੀ ਹੋਣ ਦੇ ਨਾਤੇ ਅਸੀਂ ਇਹਦੀ ਹੈਲਪ ਕਰਦੇ ਹਾਂ, ਤੇ ਇਹਨਾਂ ਪਿੰਡ ਵਾਲਿਆਂ ਨੇ ਹੀ ਮੇਰੀ ਮਦਦ ਕੀਤੀ, ਕਿਉਂਕਿ ਇਹ ਡਿਲੀਟ ਕਰ ਰਿਹਾ, ਇੱਕ ਵੀ ਸਬੂਤ ਮੇਰਾ ਨਹੀਂ ਵਿਖਾ ਸਕਿਆ। ਮੇਰੇ ਕੋਲ ਕੁਝ ਕੁ ਸਬੂਤ ਨੇ, ਹੋਰ ਵੀ ਪਏ ਨੇ, ਕਿਸੇ ਗੁਪਤ ਥਾਂ ਤੇ ਵੀ ਰੱਖੇ ਨੇ, ਜੋ ਮੈਂ ਵਕਤ ਆਉਣ ਤੇ ਜਿਹੜਾ ਹੈ ਮੈਨੂੰ ਪੂਰੀ ਉਮੀਦ ਹੈ। ਅਤੇ ਇਹ ਨਹੀਂ ਬਈ ਹਰ ਥਾਂ ਇਹ ਸੱਚਾ ਹੋਵੇ। ਇਹ ਕਦੇ ਹੋਰ ਜਨਾਨੀ ਲੈ ਕੇ ਵਿਦੇਸ਼ਾਂ ਵਿੱਚ ਜਾਂਦਾ ਹੈ, ਉਹ ਤਲਾਕਸ਼ੁਦਾ ਜਨਾਨੀ, ਉਹ ਵੀ ਕੇਸ ਪੜ੍ਹਿਆ ਹੈ, ਮੈਂ ਦੇਖਦਾ ਰਹਿੰਦਾ ਹਾਂ। ਤੇ ਕਦੇ ਇਹ ਮੇਰਾ ਬੱਚਿਆਂ ਨੂੰ ਸੰਭਾਲ ਕਰਨ ਲਈ ਕਹਿੰਦਾ, ਮੈਂ ਉਹਨੂੰ ਸੰਭਾਲਿਆ, ਉਹ ਅਨਾਥ ਹੋ ਜਾਣਗੀਆਂ। ਸਾਧ ਸੰਗਤ ਜੀ, ਮੈਂ ਕਮਾਈ ਕਰਦਾ ਅਤੇ ਅਨਾਥ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਇਹਨੇ ਜਿੰਨੇ ਵੀ ਦੋਸ਼ ਲਾਏ ਮੇਰੇ ਤੇ ਸਭ ਝੂਠੇ ਨੇ। ਬਾਕੀ ਸੰਗਤ ਫੈਸਲਾ ਕਰੇ। ਮੈਂ ਤਾਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪ ਜੀ ਸਾਹਮਣੇ ਆਪਣਾ ਪੱਖ ਰੱਖਿਆ। ਸੋ ਗੁਰੂ ਜਾਣੇ ਤੇ ਤੁਸੀਂ ਕੌਮ ਜਾਣੋ, ਅੱਗੇ ਤੁਸੀਂ ਫੈਸਲਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।